ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਤਾਂ ਐਂ ਬੈਠੀਆਂ ਨੌ ਸੱਸ ਜਿੱਦਾਂ ਰੁੱਸੀਆਂ ਹੁੰਦੀਆਂ ਵਾ।
ਅੱਜ ਜਿਹੜਾ ਸੱਸ ਦਾ ਹਿੱਸਾ ਹੈ ਵੰਡਾ ਕੇ ਜਾਣਾ ਮੈਂ।
ਅੱਜ ਮੇਰੇ ਦੁਆਲੇ ਸਿੱਧੀ ਹੋਈ ਆ ਵੀ ਆ ਵੀ ਮੇਰੀ ਸੱਸ ਮੈਨੂੰ ਦੇ ਦੇ ਤੇ ਉਹ ਵੀ ਚੀਜ਼ ਦੇ ਦੇ, ਤੇ ਮੈਂ ਕਿਹਾ ਵੀ ਮੈਂ ਨਹੀਂ ਦੇਣੀ।
ਤੇ ਲੈਣੀ ਨਹੀਂ, ਤੇ ਲੈਣੀ ਨਹੀਂ, ਸੱਸ ਕਿਤੇ ਕੁੰਡਲੀ ਮਾਰ ਕੇ ਬੈਠੀ ਆ ਇਹ ਚੀਜ਼ਾਂ ਦੇ।
ਕੁੰਡਲੀ ਮਾਰਨੀ ਪੈਂਦੀ ਹੈ ਭੈਣ ਜੀ ਸੱਸਾਂ ਨੂੰ, ਐਡੀ ਛੇਤੀ ਨਹੀਂ ਸੱਸਾਂ ਹੱਥੋਂ ਕੁਛ ਜਾਂਦੀਆਂ ਹੁੰਦੀਆਂ।
ਆਹੋ, ਆਹ ਜਿਹੜੇ ਤੁਸੀਂ ਦੋ ਕਿੱਲੇ ਸਾਂਭੀ ਆ, ਮੈਂ ਹੁਣ ਲੈ ਕੇ ਸਟੈਪ ਲਾ ਕੇ ਤੇ ਫੇਰ ਹੀ ਜਾਣਾ।
ਕੋਈ ਦੋ ਕਿੱਲੇ ਨਹੀਂ ਮਿਲਨੇ ਹੈਗੇ, ਅਜੇ ਭੁੱਲ ਜਾਓ ਵੀ ਕੁਛ ਮਿਲੇਗਾ ਸਾਨੂੰ।
ਇਹ ਨੀ ਆਪਾਂ ਨੂੰ ਮਿਲਨੇ,
ਆਹੋ, ਤੁਸੀਂ ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ।
ਇਹ ਦੀਦੀ ਮਿਲਨੇ ਨੀ ਆਪਾਂ ਨੂੰ, ਇਹ ਕੁੜੀ ਨੂੰ ਮਿਲਨੇ ਆ।
ਆਹੋ, ਮੈਂ ਕੀ ਕਹਿਣ ਡਈ ਆ ਚਾਚੀ ਨੂੰ, ਜੇ ਗਾਣਾ ਆਉਂਦਾ ਨਾ, ਤੁਸੀਂ ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ।
ਹਾਂ, ਕੁੜੀਆਂ ਵਿਚਾਰੀਆਂ, ਕੁੜੀਆਂ ਕੜੀਆਂ ਵਿਚਾਰੀਆਂ ਨੂੰ ਕੀ ਦੇਣਾ ਹੁੰਦਾ ਤੇ ਕੀ ਖਾਣਾ ਹੁੰਦਾ, ਉਹ ਤੇ
ਆਹੋ, ਇਹ ਤਾਂ ਗੱਲ ਤੁਹਾਡੀ ਸਹੀ ਆ।
ਪਰ ਜਿੱਦਾਂ ਜਿੱਦਾਂ ਆਪਾਂ ਵੀਡੀਓ ਬਣਾਉਂਦੇ ਆ ਪੰਜ ਚਾਚੀ, ਇਦਾਂ ਤੇ ਬਿਲਕੁਲ ਨਹੀਂ ਹੈਗੀ ਹਨਾ, ਕਿਉਂਕਿ ਸਾਡੀਆਂ ਭੂਆ ਵੀ ਆਉਂਦੀਆਂ ਵਾ, ਸਾਡੀਆਂ ਨਨਾਣਾਂ ਵੀ ਆਉਂਦੀ।
ਐਵੇਂ ਗੱਲਾਂ ਹੀ ਬਣੀ, ਗੱਲ ਬਣੀ ਆ। ਹਾਂ, ਨਹੀਂ, ਅਸੀਂ ਤਾਂ ਬਿਲਕੁਲ ਹੀ ਨਹੀਂ ਨਾ ਇਦਾਂ ਦੇ ਹੈਗੇ, ਸੱਚੀ ਗੱਲ ਵਾ।
ਹਾਂ, ਜਿੱਦਾਂ ਹੁਣ ਭੂਈਆਂ ਆਉਂਦੀਆਂ ਵਾ।
ਇਹ ਨਹੀਂ ਵੀ ਦੁਨੀਆ ਨੂੰ ਸੁਣਾਉਣ ਵਾਸਤੇ ਇਦਾਂ ਕਰਦੇ ਆ, ਠੀਕ ਹੈ ਨਾ?
ਨਹੀਂ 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 ਨਹੀਂ,
ਸਾਡੀਆਂ ਨਨਾਣਾਂ ਆਉਂਦੀਆਂ, ਅਸੀਂ ਤੇ ਇੰਨਾ ਚਾਅ ਉਹਨਾਂ ਦਾ ਕਰਦੇ ਆ, ਕਿੰਨਾ ਸਾਨੂੰ ਤੇ ਚਾਅ ਹੀ ਚੜਿਆ ਚੜ ਜਾਂਦਾ ਵਾ।
ਇਹ ਜਿਹੜੀ ਵੀਡੀਓ ਬਣਾਈ ਵੀ ਆ, ਕਿਸੇ ਨੂੰ ਸਮਝਾਉਣ ਵਾਸਤੇ ਹੀ ਆ ਵੀ ਨਹੀਂ
ਹਾਂ, ਕਈ ਘਰਾਂ 'ਚ ਹੋ ਹੋ ਜਾਂਦਾ ਵਾ।
ਟੀਮ ਮੈਂਬਰ ਆ ਗਏ ਆਪਣੇ ਆ ਵੀ,
ਆ ਗਈ ਨਨਾਣ, ਆ ਗਈ, ਆ ਗਈ।
ਲੋ ਜੀ, ਆ ਗਈ, ਆਏ ਆ ਗਈ ਜਿਹਦੇ ਨਾਲ ਤਾਂ ਕੋਈ ਹਿੱਸਾ ਲੈਣ।
ਆ ਆ ਗਈ ਨਨਾਣ ਹਿੱਸਾ ਲੈਣ।
ਹਾਂ, ਸਤਿ ਸ਼੍ਰੀ ਅਕਾਲ।
ਟੀਮ ਮੈਂਬਰ ਆ ਗਏ ਆ।
ਨਹੀਂ, ਅੱਗੇ ਸੱਸ ਏਡੀ ਤਕੜੀ, ਹੁਣ ਨਨਾਣ ਵੇਲਾ ਪੂਰੀ ਖੱਟੀ ਕੱਟੀ ਆ ਗਈ ਵੇਲਾ।
ਮੈਂ ਕਿਹਾ, ਤੁਹਾਡੀ ਤੇ ਨਨਾਣ ਮੈਂ ਵੀਡੀਓ 'ਚ ਬਣੀ ਨਾ, ਇਹਦੀ ਤੇ ਮੈਂ ਓਰੀਜਨਲ
ਹਾਂ ਹਾਂ
ਮੈਂ ਹਾਂ,
ਨਨਾਣ ਆ।
ਹਾਂ, ਨਹੀਂ, ਇਹ ਤਾਂ ਹੈ ਸਹੀ।
ਸਹੀ ਗੱਲ ਹੈ ਮੇਰੀ ਇਹਦੀ।
ਜੇ ਮੇਰੀ ਗੱਲ ਸੁਣੋ, ਜੇ ਤੁਸੀਂ ਇਹਨਾਂ ਦੇ ਨਾਲ ਸਾਡੀ ਭੂਈ ਹੋਈ।
ਸਕੀ ਨਨਾਣ।
ਹਾਂ ਹਾਂ।
ਹਾਂ,
ਮੈਂ ਮੈਂ ਭੂਆ ਹੀ ਕਹਿੰਨੀ ਆ, ਸ਼ੇਰਾ ਕਹੂਗਾ ਦੀਦੀ।
ਤੁਹਾਡੀ ਭੂਈ। ਹਾਂ
ਮੈਂ ਕਿਹੜੀ ਰਿਸ਼ਤੇਦਾਰੀ ਚੋਂ ਦੀਦੀ ਆ? ਦੀਦੀ ਨੀ ਗੀ, ਭੂਆ ਵਾ।
ਹਾਂ, ਭੂਆ ਸਾਡੀ ਕੇ।
ਤੇ ਫੁੱਫੜ ਮੈਂ ਕਹੂੰਗੀ ਭਾਜੀ, ਮੈਨੂੰ ਕਹੂਗਾ ਫੁੱਫੜ ਨਹੀਂ ਕਹਿਣਾ, ਮੈਨੂੰ ਭਾਜੀ ਕਹਿਣਾ। ਮੈਂ ਫੁੱਫੜ ਹੀ ਕਹਿਣਾ ਵਾ।
ਪਰ ਹੈ ਛੋਟੀ ਛੋਟੀ ਉਮਰ ਦੇ ਨਾ, ਭੂਈਆਂ ਫੁੱਫੜ ਬੰਦਾ ਕਰੇ ਕੀ।
ਪਤਾ ਗੱਲ ਕੀ ਆ, ਨਿੱਕੇ ਨਿੱਕੇ ਆ ਨਾ ਜਿੱਦਾਂ।
ਮੈਂ ਜਦੋਂ ਸਾਡੇ ਘਰੇ ਮੇਰੇ ਵਿਆਹ
ਉਹ ਵਿੱਕੀ ਵੀ ਮੈਨੂੰ ਦੀਦੀ ਆਂਦਾ ਵਾ, ਉਧਰ ਵੀ ਡੇਗਾ, ਇਹ ਇਕੱਠੇ ਖੇਡਦੇ ਤੇ ਮਲਦੇ ਰਹੇ ਆ ਇਹ ਨਹੀਂ
ਆਹੋ,
ਨਹੀਂ ਆ ਗਿੰਦਰ ਭੂਆ ਨੂੰ ਭੂਆ ਬੁਲਾਉਂਦੇ ਆ ਨਾ, ਤੇ ਪਰ ਸਾਨੂੰ ਪਰ ਹੁਣ ਚੱਲ ਚੰਗਾ ਲੱਗਣ ਲੱਗ ਗਿਆ
ਹਾਂ,
ਆ ਜਦੋਂ ਭੂਆ ਸਾਡੇ ਵਿਆਹ ਤੋਂ ਬਾਅਦ ਪਹਿਲੀ ਵਾਰੀ ਆਈ ਤੇ ਮੈਂ
ਵਾ।
ਆ ਆ ਮੈਂ
ਭੂਆ ਗਿਆ ਹਨਾ, ਭੂਆ ਹੈਰਾਨ ਜੀ ਹੋ ਗਈ। ਸ਼ੇਰਾ ਕਹਿੰਦਾ ਦੀਦੀ ਆ। ਮੈਂ ਕਿਹਾ ਜੇ ਇਹ ਡੈਡੀ ਦੇ ਮਾਮੇ ਦੀ ਕੁੜੀ ਤੇ ਡੈਡੀ ਦੀ ਭੈਣ ਤੇ ਆਪਣੀ ਭੂਆ ਵਾ,
ਭੂਆ।
ਇਹ
ਭੂਆ ਵਾ।
ਚੱਲਣਾ।
ਮੈਂ ਕਿਹਾ
ਇਹ ਨਾ ਸਾਗ ਤੋੜਨ ਗਏ ਸਿਆਲ ਦੇ ਵਿੱਚ, ਫੇਰ ਇਹ ਬੱਸ ਜਾਏ, ਭੂਆ ਮੈਨੂੰ ਸੱਚੀ ਦੱਸ ਵੀ ਤੂੰ ਸਾਡੀ ਭੂਆ ਵਾ? ਮੈਂ ਵੀ ਹੈ ਤੇ ਤੁਹਾਡੀ ਭੂਆ ਵਾ।
ਹਾਂ ਹਾਂ,
ਸਿਰੇ ਤੂੰ ਦੀਦੀ ਕਿਉਂ ਆਨਾ ਵਾ? ਸਿਰ ਆਂਦਾ ਅਸੀਂ ਇਕੱਠੇ ਰਹੇ, ਦੀਦੀ ਕਹਿਣਾ ਵਾ।
ਉਹ ਦਿਨ ਉਹ ਦਿਨ ਰਿੰਕੀ ਭੂਆ ਵੀ ਆਈ ਸੀ, ਉਹਨੂੰ ਸਾਰੇ ਦੀਦੀ ਕਹਿਣ, ਮੈਂ ਉਹਨੂੰ ਭੂਆ ਕਵਾਂ। ਉਹ ਵੀ ਸਾਡੇ ਕੋਲ ਉਦਣ ਆਏ ਸੀ।
ਹਾਂ, ਆਹ ਰਿੰਕੀ ਆਈ।
ਕਿਹੜੀ ਭੂਆ?
ਰਿੰਕੀ ਭੂਆ ਦੀਦੀ ਦੇ ਤਾਏ ਦੀ ਕੁੜੀ ਆ ਨਾ।
ਅੱਛਾ,
ਤਾਏ ਦੀ ਕੁੜੀ,
ਹੂੰ।
ਤੁਸੀਂ ਤੁਸੀਂ ਕਿੰਨੀਆਂ ਭੈਣਾਂ ਵਾ?
ਮਾਸੀ ਦੀ ਵੀ ਤੇ ਤਾਏ ਦੀ ਵੀ। ਮੈਂ ਕੱਲੀ।
ਅੱਛਾ, ਲੈ
ਹੂੰ, ਇਹ ਕੱਲੀ ਆ, ਉਹ ਚਾਰ ਭੈਣਾਂ ਵਾ।
ਵਧੀਆ ਉਹ ਚਾਰ ਭੈਣਾਂ, ਮੇਰੀ ਮਾਸੀ ਦੀ ਕੁੜੀ ਆ ਨਾਲੇ।
ਇਹ ਕੱਲੀ ਪ੍ਰਧਾਨ, ਇਹ ਭੂਆ ਕੱਲੀ ਪ੍ਰਧਾਨ।
ਆਹੋ, ਕੱਲੀ ਪਤਾ ਉਹ ਮੈਨੂੰ ਅੱਗੇ ਆਂਦੀ ਕਿ ਆਂਦੀ ਤੈਨੂੰ
ਭੂਆ ਪ੍ਰਧਾਨ ਬਣਾ ਲਓ।
ਇਹ ਪੇਕਿਆਂ ਦੇ ਘਰ ਕੱਲੀ ਪ੍ਰਧਾਨ ਭੈਣ।
ਅੱਗੇ।
ਮੈਂ ਕਹਿੰਦੀ ਆ ਅੱਗੇ ਸਾਰੀਆਂ ਪ- ਪ੍ਰਧਾਨਾਂ ਪ੍ਰਧਾਨਾਂ ਵੀਡੀਓ, ਜਠਾਣੀ ਪ੍ਰਧਾਨ ਬਣ ਗਈ,
ਹਾਂ,
ਹਾਂ, ਪ੍ਰਧਾਨ ਬਣ
ਸੱਸ ਪ੍ਰਧਾਨ ਬਣ ਗਈ
ਹੁਣ
ਗਈ।
ਆ, ਹੁਣ ਭੂਆ ਪ੍ਰਧਾਨ,
ਭੂਆ ਪ੍ਰਧਾਨ।
ਹਾਂ, ਭੂਆ ਪ੍ਰਧਾਨ ਬਣਾ ਲਓ।
ਪ੍ਰਧਾਨ ਭੂਆ ਏਦਾਂ ਸ਼ੁਰੂ ਕਰ ਲਿਓ ਅਗਲੀ ਵੀਡੀਓ, ਕਿਉਂਕਿ ਭੂਆ ਪ੍ਰਧਾਨਗੀ ਕਰਦੀ ਇੱਥੇ ਆਣ ਕੇ।
ਸੱਚੀ ਗੱਲ ਆ। ਭੂਆ ਦੀ ਚੌਧਰ, ਭੂਆ ਦੀ ਚੌਧਰ ਕਰ ਦੋ।
ਭੂਆ ਦੀ ਚੌਧਰ ਹੈ ਨਾ,
ਹੋਰ ਕਰਦੀਆਂ ਹੀ ਆ ਭੂਆ, ਕਈ ਇਸ ਤਰ੍ਹਾਂ ਦੀਆਂ ਹੀ ਆ।
ਕਈ ਕਰਦੇ ਆਣ ਕੇ ਚੌਧਰ ਤੇ ਨਾ।
ਹਾਂ
ਚਲੋ, ਉਹ ਵੀ ਨਹੀਂ ਏਡੀ ਕੋਈ ਗੱਲ ਹੁੰਦੀ, ਕਈ ਮਾਂ ਪਿਓ ਦੇ ਘਰ ਮਾਣ ਤਾਣ ਹੁੰਦਾ ਧੀਆਂ ਦਾ, ਫੇਰ ਹੀ ਕੋਈ ਕਰਾਉਂਦਾ
ਹਾਂ, ਬੜਾ ਹੁੰਦਾ।
ਪਰ ਮੈਂ ਤੈਨੂੰ ਦੱਸਾਂ, ਮੇ- ਚੱਲ ਮੇਰੀਆਂ ਭਰਜਾਈਆਂ ਤੇ ਜਿਹੜਾ ਮਾਣ ਕਰਦੀਆਂ ਕਰਦੀਆਂ ਵਾ ਨਾ, ਆ
ਵਾ।
ਹੂੰ
ਵੇਲਾ ਮੈਂ ਰਾਜਵਿੰਦਰ ਕੋ ਵੀ ਆਉਂਦੀ ਆ ਨਾ, ਇਹਨੇ ਵੀ ਨਹੀਂ ਮੈਨੂੰ ਕਦੀ ਫੀਲ ਹੋਣ ਦਿੱਤਾ ਵੀ ਜਾਂ ਕਿੱਥੋਂ ਦੀ ਕਿੱਥੋਂ ਦੀ ਰਿਸ਼ਤੇਦਾਰੀ ਆ।
ਹੂੰ
ਘਰ ਵੀ ਵੇਲਾ ਇਹਦਾ ਭਾਜੀ ਆ ਨਾ, ਉਹ ਵੀ ਇਹੋ ਹੀ ਗੱਲਾਂ ਕਰੂਗਾ ਵੀ
ਹੂੰ।
ਮੇਰੀਆਂ ਸਿਫਤਾਂ ਹੋਣਗੀਆਂ।
ਰਾਜਵਿੰਦਰ ਵਰਗੀ ਕੁੜੀ ਨਹੀਂ ਹੈਗੀ।
ਨਹੀਂ, ਮੇਰੀਆਂ ਸਿਫਤਾਂ ਤਾਂ ਹੀ ਇਹ ਵੀ
ਨਹੀਂ, ਸੱਚੀ ਗੱਲ ਆ, ਇਹਨੇ ਕਦੀ ਨਹੀਂ ਮੱਥੇ ਵੱਟ ਪਾਇਆ ਵੀ ਜਾਂ ਕਿੱਦਾਂ ਕਿੱਧਰ।
ਨਹੀਂ ਹੋਣਾ ਵੀ ਮੱਥੇ ਵੱਟ ਪਾਉਣਾ ਚਾਹੀਦਾ ਵੀ ਨਹੀਂਗਾ।
ਹਾਂ, ਕਦੀ ਨਹੀਂ ਵੀ ਨਹੀਂ ਤੇ।
ਹੋਰ
ਹੁਣ ਭੂਆ ਨੂੰ ਪ੍ਰਧਾਨ ਦੀ ਲੋੜ ਹੀ ਪਈ ਆ।
ਯਾਰ ਮੇਰੀ ਮੇਰੀ ਗੱਲ ਸੁਣ ਚਾਚੀ, ਕੋਈ ਨਾ ਕੋਈ ਰਿਸ਼ਤੇਦਾਰੀ ਹੁੰਦੀ ਹੈ ਤੇ ਫੇਰ ਹੀ ਕੋਈ ਆਉਂਦਾ, ਨਹੀਂ ਤੇ ਉਹ ਰਾਹ ਜਾਂਦਾ ਕਿਉਂ ਨਹੀਂ ਕੋਈ ਆ
ਫੇਰ ਹੀ ਕੋਈ ਹੁੰਦਾ। ਹਾਂ,
ਅੱਜ ਤੇ ਅਸੀਂ ਵੀਡੀਓ 'ਚ ਕੰਮ ਕਰਦੇ ਨਾ, ਜਦੋਂ ਅਸੀਂ ਪਹਿਲਾਂ ਵੀ ਆਉਂਦੇ ਹੁੰਦੇ ਨਾ, ਇਹਨੇ ਐਨ ਚਾਅ ਕਰਨਾ ਕਿਤੇ ਐਨ ਲਾਗੇ ਬੈਠੀ ਰਹਿਣਾ ਇਹਨੇ ਵੀ, ਜਾਂ ਇਹ ਨਾ ਆਖੇ ਵੀ ਹਾਏ ਇੰਨੀ ਦੂਰ ਦੀ ਰਿਸ਼ਤੇਦਾਰੀ ਆ, ਮੇਰੇ ਸਹੁਰੇ ਦੇ ਮਾਮੇ ਦੀ ਕੁੜੀ ਆ।
ਜਾਂਦਾ? ਹਾਂ ਹਾਂ। ਦੂਰ ਦੀ ਤੇ ਨਹੀਂ ਹੁੰਦੀ, ਦੂਰ ਦੀ ਤੇ ਨਹੀਂ ਹੁੰਦੀ।
ਤੇ ਗੱਲ ਤੇ ਮਿਲਦੀ ਹੁੰਦੀ ਆ ਪਰ
ਜਦੋਂ ਮੇਰਾ ਨਵਾਂ ਨਵਾਂ ਵਿਆਹ ਸੀ, ਮੇਰੀ ਦੀਦੀ ਵਾਲੀ ਮੇਰਾ ਹੁੰਦਾ ਹੀ ਨਾ ਜ਼ਿਆਦਾ।
ਹੂੰ, ਹਾਂ
ਹਾਂ
ਮੈਂ ਕਿਤੇ ਜਾਣਾ ਨਾ, ਜਦੋਂ ਦੀਦੀ ਨੇ ਨਾ ਮੈਨੂੰ ਚਾਅ ਹੀ ਚੜ ਜਾਣਾ ਵੀ।
ਮੇਰਾ ਨਹੀਂ, ਇਹਨਾਂ ਦਾ ਇਹਦਾ ਮੇਰਾ ਬਹੁਤ ਪਿਆਰ ਵਾ ਸ਼ੁਰੂ ਤੋਂ।
ਹਾਂ, ਨਹੀਂ ਇਹ ਨਹੀਂ, ਪਤਾ ਕੀ ਆ, ਪਿਆਰ ਦੀ ਗੱਲ ਨਹੀਂ ਹੁੰਦੀ।
ਨਹੀਂ ਸਾਰੀਆਂ ਚਲੋ ਚੰਗੀਆਂ ਵਾ, ਅਕਲਾਂ ਵਾਲੀਆਂ ਵਾ। ਬਹੁਤੀਆਂ ਸਾਰੀਆਂ ਜਿੰਨੀਆਂ ਰਿਸ਼ਤੇਦਾਰਾਂ ਦੀਆਂ ਨਾ ਬੜੀਆਂ ਵਧੀਆ ਵਾ, ਅਕਲਮੰਦ
ਕਿਉਂਕਿ ਦਰਾਣੀ ਜਠਾਣੀ ਆਪਾਂ ਹੀ ਆ ਦੋਵੇਂ, ਹੋਰ ਤਾਂ ਕੋਈ ਹੈ ਹੀ ਨਹੀਂ ਗੀ ਇੱਥੇ।
ਹਾਂ, ਤੇ ਚਲੋ ਇਹ ਆ ਵੀ ਗੱਲ ਹੁੰਦੀ ਆ ਪਿਆਰ ਦੀ, ਮਿਲਣ ਵਰਤਨ ਦੀ।
ਨੇ ਉਦਾਂ ਵੀ ਸਾਰੀਆਂ ਹੀ।
ਕਈਆਂ ਦਾ ਸੁਭਾਅ ਹੁੰਦਾ ਵਾ ਵੇਖ ਕੇ ਤੇ ਐਂ ਸੜੂ ਜਿਹੀ ਬਣਾ, ਚਾਹ ਵੀ ਐਂ ਬਾਹਰ ਦੀ ਬਾਹਰ ਹੀ ਫੜਾ ਜਾਣੀ।
ਹੂੰ।
ਸਿਆਣੇ ਆਂਦੇ ਵੀ ਰੋਂਦਿਆਂ ਵੀ ਪ੍ਰਾਹੁਣਾ ਤੇ ਹੱਸਦਾ ਤੇ ਉਹਨੂੰ ਹੱਸ ਕੇ ਮੱਥੇ ਲੱਗੂ।
ਹਾਂ, ਤੇ
ਆਹੋ।
ਹਾਂ, ਕਿਹੜਾ ਵਿਚਾਰੇ ਰੋਜ਼ ਘਰੋਂ ਤੁਰਿਆ ਵਾ।
ਆਹ ਸਾਡੀ ਭਾਬੀ, ਆਹ ਭਾਬੀ ਸਾਡੀ ਦਾ ਤੇ ਇਹ ਸੁਭਾਅ ਹੁੰਦਾ ਸੀ ਵੀ ਭਾਵੇਂ ਇੰਗੜੀ ਪੜਿੰਗੜੀ ਦੀ ਰਿਸ਼ਤੇਦਾਰੀ ਆ, ਇਹਨੇ ਸੁੱਖ ਦਾ ਤੇ ਮੈਨੂੰ ਪਤਾ ਨਹੀਂ, ਪਰ ਦੁੱਖ ਤੋਂ ਨਹੀਂ ਇਹਨੇ ਰਹਿਣਾ।
ਹੂੰ।
ਸੱਚੀ ਗੱਲ ਆ।
ਜੋ ਮਰਜ਼ੀ, ਇਹਨੇ ਦੁੱਖ ਤੋਂ ਨਹੀਂ ਰਹਿਣਾ, ਇਹਨੇ ਪਹੁੰਚਣਾ ਹੀ ਪਹੁੰਚਣਾ ਵਾ। ਅੱਜ ਨਹੀਂ, ਅੱਜ ਵੀ, ਅੱਜ ਵੀ ਇਹਦਾ ਇਹੋ ਹਾਲ ਆ ਕਿ ਪਹਿਲਾਂ ਵੀ।
ਨਹੀਂ, ਚਲੋ ਵਧੀਆ।
ਗਰਮੀ ਬੜੀ ਆ, ਖੜੇ ਨਹੀਂ ਹੋਇਆ ਜਾਂਦਾ।
ਮੈਂ ਵੀਡੀਓ ਦੀ ਗੱਲ ਕਰਨੀ ਵੀ ਵੀਡੀਓ ਜਿਹੜੀ ਆਪਾਂ ਬਣਾਉਂਦੇ ਆ, ਆਪਾਂ ਉਦਾਂ ਬਿਲਕੁਲ ਨਹੀਂ, ਸਾਡੀਆਂ
ਹੂੰ।
ਨਹੀਂ ਨਹੀਂ, ਹੋਰ ਭੂਆ ਹੁਣ ਜਿਹੜਾ ਮਰਜ਼ੀ ਆਵੇ।
ਭਾਵੇਂ ਨਨਾਣਾਂ ਆਉਣ, ਭਾਵੇਂ ਸਾਡੀਆਂ ਭੂਆ ਆਉਣ, ਹਨਾ, ਹਜੇ ਡੈਡੀ ਦੀਆਂ ਵੀ ਭੂਆ ਆਉਂਦੀਆਂ ਵਾ ਆਪਣੇ ਕੋਲ, ਤੇ ਨਾ ਭੂਆ ਹੀ ਇਸ ਤਰ੍ਹਾਂ ਦੀਆਂ ਵਾ ਤੇ ਨਾ ਆਪਾਂ ਹੀ ਇਸ ਤਰ੍ਹਾਂ ਦੇ।
ਹਾਂ, ਹੁੰਦੀਆਂ ਆ।
ਭੈਣਾ, ਵੀਡੀਓ ਮੁੱਕ ਜੇ, ਮੁੜ ਕੇ ਮੇਰੇ ਕੋਲ ਪੰਜਾਹ ਹਜ਼ਾਰ ਨਾ ਮੰਗਿਓ ਕਿਤੇ ਵੀਡੀਓ।
ਹੁਣ ਹੁਣ ਭੂਆ ਜੀ
ਉਹ ਨਹੀਂ ਲੈਣੇ ਹੀ ਆ।
ਉਹ ਫੇਰ ਪਾਉਣਾ ਭਾਵੇਂ ਨਕਲੀ ਦੇ ਕੇ ਜਾਓ।
ਆਉਂਦੇ ਆ, ਬਲਜੀਤ ਗੱਲ ਸੁਣ, ਔਰ ਖਾਲੇ ਭੂਆ ਜੀ ਆਉਂਦੇ ਆ, ਅਸੀਂ ਉਹਨਾਂ ਦਾ ਕਿੰਨਾ ਚਾਅ ਕਰਦੀਆਂ ਤੇ ਉਹ ਵੀ ਉਹਨਾਂ ਦੀ ਉਹਨਾਂ ਦੀਆਂ ਨੂੰਹਾਂ ਨੂੰ ਵੀ ਪਤਾ ਵਾ ਵੀ ਚਾਅ ਬਹੁਤ ਕਰਦੇ ਆ, ਵੇ ਲੋਕ ਬੜੀ ਸਿਫਤ ਕਰਦੇ ਆ।
ਹਾਂ, ਚਾਅ ਕਰੀਦਾ ਹੋਰ। ਹਾਏ, ਹੁਣ ਫੇਰ ਮੈਂ ਭੂਆ ਨੂੰ ਕਹਿਣੀ, ਮੈਂ ਭੂਆ ਜੀ ਆ ਜਾਓ ਕਿਤੇ ਚਾਰ ਦਿਨ ਰਹਿ ਜਾਓ।
ਹਾਂ, ਹੋਰ
ਜਦੋਂ ਆਉਂਦੇ ਤਾਂ ਸਾਡੇ ਆਹ ਮੇਰਾ ਤਾਂ ਸੁਖਮਨ ਨੂੰ ਕਿੰਨਾ ਕਰਦੇ ਆ, ਸਾਡੇ ਡੈਡੀ ਦੀ ਭੂਆ ਵਾ ਉਹ।
ਬੜਾ ਕਰਦੇ, ਬਹੁਤ ਜ਼ਿਆਦਾ।
ਤਿੰਨ ਚਾਰ ਦਿਨ ਭੂਆ ਰਹਿ ਗਈ।
ਭੈਣਾ ਅਸੀਂ ਤੇ ਆਪ ਜਿਨ੍ਹਾਂ ਦੀਆਂ ਭੂਆ ਵਾ, ਸਾਨੂੰ ਤੇ ਆਪ ਹੱਥਾਂ ਤੇ ਚੁੱਕਿਆ, ਸੱਚੀ
ਨਹੀਂ।
ਤੇਰੀ ਤੇ ਉੱਥੇ ਸਰਦਾਰੀ ਆ ਤੇ ਭੈਣਾ।
ਜਿਹੜੀ ਗੱਲ
ਇਹਦੀ ਇਹ ਭੂਆ ਪ੍ਰਧਾਨ ਵਾ ਉੱਥੇ।
ਆਹੋ ਆਹੋ।
ਇਹ
ਸਾਡੇ ਸੋਨਾ ਮੰਮੀ ਨਹੀਂ ਪ੍ਰਧਾਨ ਬਣੀ, ਸਾਡੀ ਮੰਮੀ ਭੂਆ ਪ੍ਰਧਾਨ ਵਾ।
ਮੈਂ ਲੱਗ ਭੂਆ
ਮੈਂ ਭੂਆ ਉਹਨਾਂ ਦੀਆਂ ਲਾਗੇ ਤੇ ਮੈਂ ਫਿਰ ਪ੍ਰਧਾਨ ਹੋਣਾ ਹੀ ਆ।
ਹਾਂ।
ਪ੍ਰਧਾਨ,
ਮੈਂ ਉਹ ਤਾਂ ਅੱਗੇ ਬੜਾ ਹੱਸਦੇ ਆ, ਕਹਿੰਦੇ ਇਹਨੂੰ ਗੱਡੀ 'ਚ ਲੈ ਜਾਓ, ਗੱਡੀ 'ਚ ਇਹਨੂੰ ਛੱਡਣ ਜਾਓ।
ਇਹ ਤੇ ਤੇਰਾ ਟੌਰ ਪੂਰਾ।
ਮੈਂ ਹੈ ਜਦੋਂ ਮੈਂ ਨਿੱਕੇ ਨੂੰ ਲਾਗੇ ਵਿਆਹ ਤੇ ਫਿਰ ਨਿੱਕੇ ਦਾ ਟੌਰ ਹੋਣਾ।
ਪਰ ਉਹ ਗੱਲ ਮੇਰੀ ਗੱਲ ਸੁਣ ਲਓ,
ਆਹ ਕੀਤੀ ਇਹਨਾਂ ਵੀਰ ਬਾਗੇ ਵਾਲੀ ਗੱਲ ਆ।
ਪਰ ਉਹ ਗੱਲ ਮੇਰੀ ਗੱਲ ਸੁਣ ਲਓ, ਉਹਨਾਂ ਨੇ ਇਹਨਾਂ ਨੂੰ ਸੂਟ ਲੈ ਕੇ ਦਿੱਤੇ ਸਾਰਿਆਂ ਨੂੰ।
ਹਾਂ।
ਮੰਮੀ ਨੂੰ ਪਹਿਲਾਂ ਉਹਨਾਂ ਨੇ ਇਹਦੇ ਹਿੱਸੇ ਦੇ ਉਹਨਾਂ ਨੂੰ ਦੋ ਸੂਟ ਦੇ ਤੇ, ਫਿਰ ਜਦੋਂ ਦੂਜੀਆਂ ਨੇ ਉਹਨਾਂ ਨੂੰ ਤੂੰ ਬਾਅਦ ਚ ਹੀ
ਹਾਂ।
ਫੇਰ ਫੇਰ ਮਨ ਚ ਟੌਮਾ ਆ ਗਿਆ।
ਦੇਣੇ ਸੀ। ਫੇਰ ਮਨ ਚ ਲਾਲਚ ਆ ਗਿਆ ਵੀ ਮੈਂ ਆਹ ਸੂਟ ਮੰਮੀ ਤੀਜਾ ਚੱਕ ਲਈ, ਮੈਨੂੰ ਵੀ ਕਹਿੰਦੀ ਸੂਟ ਦੋ,
ਨਹੀਂ ਨਹੀਂ, ਆ ਵੀ ਆ ਸੰਦੀਪ ਨੇ ਰੱਖ ਦਿੱਤੇ ਦੋ ਦੋ ਸੂਟ ਹੀ ਏ,
ਪਸੰਦ ਆ ਗਿਆ।
ਹਾਂ।
ਤੇ ਮੈਂ ਕਿਹਾ ਮੈਂ ਕੋਈ ਕਹਿੰਦੀ ਬੜਾ ਸੋਹਣਾ ਲੱਗਦਾ।
ਫਿਰ ਮੰਮੀ ਦਾ ਪਾ ਕੇ ਚਾਚੀ ਨੂੰ ਕਿਹਾ ਵੀ ਮੈਨੂੰ ਹੋਰ ਇੱਕ ਸੂਟ ਦੇ।
ਤੇ ਕਹਿੰਦੀ ਭੂਆ ਜੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਲੈ ਜਾਓ। ਤਿੰਨ ਮੈਨੂੰ ਦਿੱਤੇ, ਤਿੰਨ ਪੰਮੀ ਨੂੰ ਦਿੱਤੇ, ਦੋ ਸੂਟਾਂ ਨੂੰ ਦਿੱਤੇ।
ਹਾਂ ਹਾਂ, ਉਹ ਭੂਆ
ਦੋ ਹੀ ਚੰਗੇ ਮੈਨੂੰ ਦਿੱਤੇ।
ਮੈਂ ਅੱਜ ਹੱਸਣ ਡਈ ਆਪਣੀ ਭਾਬੀ ਨੂੰ, ਮੈਂ ਭਾਬੀ ਪਿਛਲੀ ਵਾਰੀ ਤਿੰਨ ਸੂਟ ਦਿੱਤੇ, ਹਰ ਵਾਰੀ ਇੱਕ ਵੀ ਨਹੀਂ।
ਹਾਂ, ਕੋਈ ਵੀ ਨਹੀਂ ਦਿੱਤਾ। ਗਰਮੀ ਆ ਵੀ ਗਈ ਆ।
ਆਂਦੀ ਕੋਈ ਪਤਾ ਨਹੀਂ ਕਿਹੜੇ ਵੇਲੇ ਮਿਲ ਜਾਣੇ ਆ।
ਆਹੋ, ਗਰਮੀ ਆ ਵੀ ਗਈ ਆ।
ਐਤਕੀ ਤੇ ਮੰਮੀ ਉਹਨਾਂ ਨੇ ਸੂਟ ਦਿੱਤੇ, ਇੱਕ ਅੱਧਾ ਵਿੱਚੋਂ ਮੈਂ ਸੀ ਲੈਣਾ।
ਹਾਂ, ਗਰਮੀ ਆ ਗਈ ਆ।
ਉਹਦਾ ਚਾਚੀ, ਚਾਚੀ ਮੇਰੀ ਗੱਲ ਸੁਣ, ਤੈਨੂੰ ਤੇ ਬਿਨ ਮੰਗਿਆ ਮਿਲਦਾ, ਤੈਨੂੰ ਤਾਂ ਮੰਗਣਾ ਚਾਹੀਦਾ ਹੀ ਨਹੀਂ ਹੈਗਾ, ਤੇ ਬਿਨ ਮੰਗਿਆ ਮਿਲਦਾ ਵਾ
ਹਾਂ, ਨਹੀਂ ਨਹੀਂ ਸੀ ਲਈ ਕੋਈ ਗੱਲ ਨਹੀਂ। ਹਾਂ, ਨਹੀਂ
ਨਹੀਂ ਨਹੀਂ, ਬੜਾ ਕਰਦੇ ਆ।
ਹਨਾ।
ਨਹੀਂ, ਮੈਂ ਵੈਸੇ ਉਹਨਾਂ ਨੂੰ ਹੱਸਣ ਡਈ ਸੀ, ਵੈਸੇ ਮੈਂ ਗੱਲ ਕਰਨ ਡਈ ਹਾਂ।
ਹੂੰ। ਹੂੰ।
ਭਾਬੀ ਆਖਣ ਡਈ ਪਤਾ ਨਹੀਂ ਕਿਹੜੇ ਪਾਸੋਂ ਤੈਨੂੰ ਕਿਹੜੇ ਵੇਲੇ ਫੇਰ ਮਿਲ ਜਾਣਾ।
ਆਹ ਸੂਟ ਮੰਮੀ ਨੂੰ ਦਿੱਤਾ, ਮੰਮੀ ਮੈਨੂੰ ਪਹਿਲਾਂ, ਮੈਂ ਕਿਹਾ ਬੜਾ ਸੋਹਣਾ, ਮੰਮੀ ਕਹਿੰਦੀ ਸੀ ਲਾ, ਮੈਂ ਨਹੀਂ ਹੁਣ ਮੰਮੀ ਤੈਨੂੰ ਹੀ ਸੀ ਕੇ ਦੇਣਾ ਵਾ।
ਆਹੋ, ਤੈਨੂੰ ਦਿੱਤਾ ਹੁਣ।
ਪਸੰਦ ਨਾਲ ਲਿਆਈ ਹਨਾ, ਮੈਂ ਸੀ ਲਾ ਮੰਮੀ।
ਹੂੰ, ਨਹੀਂ ਸੋਹਣਾ ਰੰਗ ਲੱਗਦਾ ਵਾ।
ਹਾਂ, ਨਹੀਂ ਬੜੇ ਵਧੀਆ ਸਾਰੇ, ਬਹੁਤ ਵਧੀਆ, ਬਹੁਤ ਵਧੀਆ, ਸੱਚੀ ਆਖ ਲੱਗੀ ਗੱਲ ਨਹੀਂ ਹੈਗੀ।
ਹੂੰ।
ਵਾਹਿਗੁਰੂ ਵੱਡੀਆਂ ਉਮਰਾਂ ਕਰੇ ਬੱਚਿਆਂ ਦੀਆਂ, ਬਹੁਤਾ ਦੇਵੇ ਰੱਬ ਸਾਰਿਆਂ ਨੂੰ, ਤੇਰਾ ਇੱਜ਼ਤ ਮਾਣ ਵਾ।
ਚਲੋ ਜੇ ਮੈਨੂੰ ਰੱਬ ਬਹੁਤਾ ਦਊਗਾ ਤੇ ਫੇਰ ਹੀ ਸਾਨੂੰ ਕੋਈ ਦਊਗਾ,
ਹਾਂ, ਫੇਰ ਹੀ ਸਾਨੂੰ ਕੋਈ ਦੇਗਾ,
ਸਹੀ ਗੱਲ ਆ,
ਹਨਾ ਵੀ।
ਸਹੀ ਗੱਲ ਆ। ਹਾਂ,
ਨਾਲੇ ਪਤਾ ਨਹੀਂ ਪੇਕਿਆਂ ਦੀ ਗੱਲ ਹੀ ਵੱਖਰੀ ਹੁੰਦੀ ਆ, ਬੜਾ ਮਾਣ ਤਾਣ ਜਿਹਾ ਹੁੰਦਾ ਵਾ।
ਵੱਖਰੀ ਹੁੰਦੀ, ਸੱਚੀ ਗੱਲ ਆ।
ਅੱਜ ਜਦੋਂ ਇਹਨਾਂ ਨੇ ਪਿਛਲੀ ਵਾਰੀ ਮੈਨੂੰ, ਇਹਨਾਂ ਨੇ ਆਖਿਆ ਤੁਸੀਂ ਲੋਹੜੀ ਤੇ ਮੈਨੂੰ ਸੂਟ ਦਿੱਤਾ ਨਾ, ਤੇ ਮੈਂ ਕਿੰਨੀ ਵਾਰੀ ਪਾਇਆ, ਮੈਨੂੰ ਬੜਾ ਚਾਅ ਸੀ ਕਿ ਮੈਨੂੰ ਲੋਹੜੀ ਤੇ ਸੂਟ ਮਿਲਿਆ।
ਨਹੀਂ
ਹਾਂ, ਨਹੀਂ ਹੁੰਦਾ
ਮੈਂ ਮੰਮੀ, ਮੈਂ ਮੈਂ ਮੰਮੀ ਨੂੰ ਫੋਨ ਕਰਕੇ ਆਖਿਆ, ਮੈਂ ਮੰਮੀ ਐਰਕਾ ਲੋਹੜੀ ਤੇ ਤੁਸੀਂ ਨੀ ਨਾ ਮੈਨੂੰ ਸੂਟ ਦਿੱਤਾ, ਤੇ ਮੈਨੂੰ ਉਦੋਂ ਪੇਕਿਆਂ ਦਾ ਸੂਟ ਮਿਲ ਗਿਆ।
ਇਹ ਸੋਹਣਾ ਵੀ ਬੜਾ ਲੱਗਾ ਈ ਉਹ, ਉਹ ਸੂਟ ਇਹਨੂੰ ਬੜਾ ਸੋਹਣਾ ਲੱਗਾ।
ਨਹੀਂ, ਚੱਲ ਕਿਤੋਂ ਮਿਲ ਗਿਆ, ਮਿਲ ਤੇ ਗਿਆ ਨਾ।
ਤੇ ਆਹੋ, ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਸੀ ਲੋਹੜੀ ਤੇ ਐਰਕਾ, ਤੇ ਇਹਨਾਂ ਮੈਨੂੰ ਸੂਟ ਦਿੱਤਾ, ਉਹ ਆਂਦੇ ਸੂਟ ਬਣਾ ਲਿਆ।
ਅੱਛਾ।
ਸੂਟਾਂ ਦਾ ਚਾਅ ਹੀ ਵੱਖਰਾ ਹੁੰਦਾ ਵਾ।
ਹਾਂ,
ਸਹੀ ਗੱਲ ਆ ਹਨਾ।
ਹਾਏ, ਕਿੰਨਾ ਸੋਹਣਾ ਸੋਹਣਾ ਜੋ ਮਰਜ਼ੀ ਉਹ ਤੇ ਅੰਦਰ ਹੀ ਰਹਿ ਜਾਣਾ।
ਹਾਂ, ਜਦੋਂ ਸੂਟ ਲੈਂਦੇ ਆ।
ਹੋਰ ਕੱਪੜਿਆਂ ਦਾ ਹੀ, ਹਾਂ, ਦੇ ਦੇ ਕਿੰਨਾ ਚਾਅ ਹੁੰਦਾ ਵਾ।
ਜਿਹੜੇ ਸੂਟ ਵਾ ਨਾ, ਭਾਵੇਂ ਮਾਂ ਪਿਓ ਦੋ ਸੌ ਦਾ ਵੀ ਦੇ ਦੇਣ ਤੇ ਭਾਵੇਂ ਦੇ ਪੰਜ ਸੌ ਦਾ, ਉਹ ਚਾਅ ਜ਼ਿਆਦਾ ਹੁੰਦਾ ਆਪਣੇ ਲਈ ਖਰੀਦਣ ਨਾਲੋਂ ਉਹਨਾਂ ਦੇ ਸੂਟਾਂ ਦਾ ਜ਼ਿਆਦਾ ਚਾਅ ਹੁੰਦਾ।
ਹਾਂ, ਨਹੀਂ ਚਲੋ ਮਾਂ ਪਿਓ ਦਾ ਨਾਲੇ ਫਰਜ਼ ਬਣਦਾ ਵੀ ਆ ਧੀਆਂ ਭੈਣਾਂ ਨੂੰ ਵੀ, ਇਹ ਕਾਹਦੀ ਗੱਲ ਹੁੰਦੀ ਆ।
ਪੇਕਿਆਂ ਦਾ ਸੂਟਾਂ ਦਾ। ਹਾਂ,
ਧੀਆਂ ਨੂੰ ਵੀ ਮਾਂ ਪਿਓ ਦੇ ਘਰ ਤੇ ਮਾਣ ਹੁੰਦਾ ਵਾ।
ਮਾਣ ਹੁੰਦਾ ਜੀ, ਹੁੰਦਾ। ਹਾਂ,
ਚਲੋ ਠੀਕ ਆ ਫਿਰ, ਹੈਂ ਚੱਲੀਏ ਆਪਾਂ ਬਣਾਈਏ ਵੀਡੀਓ ਸੱਚ।
ਬਹਿ ਜਾਓ। ਬਣਾਓ ਬਣਾਓ ਵੀਡੀਓ, ਵੀਡੀਓ ਬਣਾਉਣ ਤੋਂ ਪਹਿਲਾਂ ਹੀ
ਚਲੋ ਕਰੋ ਸ਼ੁਰੂ।
ਮੈਨੂੰ ਤੇ ਨਾ ਰਾਜਵੀਰ ਦੀ ਮੰਮੀ ਕੋਲ ਵੀ ਬੜੇ ਸੂਟ ਮਿਲਦੇ ਆ
ਚੱਲੀਏ।
ਹਾਂ
ਤੇ ਮੈਨੂੰ ਮੇਰੇ ਪੇਕਿਆਂ ਤੋਂ ਵੀ ਬੜੇ ਸੂਟ ਮਿਲਦੇ ਆ।
ਚਾਚੀ, ਤੂੰ ਕਰਮਾਂ ਵਾਲੀ ਆ, ਤੂੰ ਸੂਟਾਂ ਦੀ ਰਾਣੀ ਆ ਫਿਰ।
ਸੱਚੀ ਗੱਲ ਆ।
ਮੰਮੀ ਸਾਡੀ ਸੂਟਾਂ ਦੀ ਰਾਣੀ ਆ, ਸਹੀ ਗੱਲ ਆ।
ਇਹ ਬਲੌਗ ਦਾ ਨਾਮ ਹੀ ਸੂਟਾਂ ਦੀ ਰਾਣੀ ਬਣਨਾ ਚਾਹੀਦਾ, ਮੰਮੀ ਸਾਡੀ ਸੂਟਾਂ ਦੀ ਰਾਣੀ ਹੈ।
ਹਾਂ, ਸੱਚੀ ਗੱਲ ਆ, ਝੂਠ
ਮੰਮੀ
ਚਲੋ ਕਰੀਏ।
ਮੂਠ ਹੈਗੀ।
ਦੇ ਦੋ ਚਾਰ ਸੀਨ ਵਾਲੇ ਪਏ, ਉਹ ਇੱਕ ਮਸ਼ੀਨ 'ਚ ਰੱਖਿਆ, ਦੋ
ਹੂੰ,
ਦੋ ਤਿੰਨ ਜਣੇ ਸੀਨ ਵਾਲੇ ਪਏ
ਕੰਜਰ ਵਾਲੇ ਪਏ।
ਉਹਨੇ ਨੌ ਦੇ ਨਹੀਂ ਸੀਨ ਵਾਲੇ ਹੋਣੇ ਜਿੰਨੇ ਸੱਸ ਦੇ ਹੋਣੇ ਆ।
ਆ।
ਪਤਾ ਕੀ ਗੱਲ
ਸੱਚੀ ਗੱਲ ਆ।
ਹਾਂ,
ਵਾ, ਨੌ ਹੁਣ ਸੱਸ ਹੁਣ ਐਡੀ ਵੱਡੀ ਐਕਟਰ ਵਾ, ਉਹਨੂੰ ਕਿੱਧਰੋਂ ਕਿੱਧਰੋਂ ਸੀਨਾਂ ਦਾ ਆਫਰਾਂ ਆਉਣ ਡਈਆਂ, ਤੇ ਫਿਰ ਉਹਨੇ ਤੇ ਹੁਣ
ਨਾਲੇ ਯਾਰ ਚਵਾਂ ਚਵਾਂ ਸਾਲਾਂ ਦੇ ਕੰਮ ਕਰਦੇ ਤੁਸੀਂ, ਚਵਾਂ ਦੇ
ਤਿੰਨਾਂ ਦੇ
ਨਹੀਂ ਮੈਂ
ਗਏ।
ਚਵਾਂ ਤੇ ਚੌਥਾ ਆਪਣਾ
ਆਹੋ, ਤੇ ਫਿਰ ਸੂਟ ਵੀ ਤਾਂ ਉਹਨੇ ਚਾਹੀਦਾ ਹੀ ਆ ਹਨਾ।
ਉਹਨੇ ਚਾਹੀਦੇ ਆ।
ਚਲੋ ਵੀਡੀਓ ਬਣਾਈਏ।
ਚਲੋ ਜਿੰਦਾਬਾਦ ਮੇਰੀ ਨੂੰਹ ਸੀ ਕੇ ਦੇਣ ਵਾਲੀ,
ਹੋਰ
ਸੂਟ ਸੂਟ ਵੀ ਫ੍ਰੀ ਮਿਲ ਜਾਂਦੇ ਤੇ ਸਵਾਈ ਵੀ ਫ੍ਰੀ।
ਜਿੰਦਾਬਾਦ ਦੇਣ ਵਾਲੇ। ਸਵਾਈ ਵੀ ਵਾਕਿਆ ਸਹੀ।
ਆਏ ਤੇ ਹੈਗੀ ਆ।
ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰਾਜੀ ਖੁਸ਼ੀ ਰਹੋ ਸਾਰੇ ਜਾਣੇ।
ਸਤਿ ਸ਼੍ਰੀ ਅਕਾਲ ਜੀ।